ਪਾਈਆਂ ਵਾ ਝੱਡੀਆਂ ਤੇਰੇ ਨਾਂ ਦੀਆਂ ਲਾਈਆਂ, ਮੋਹਰਾਂ ਠੋਕ ਠੋਕ ਕੇ ਲਾਈਆਂ, ਤੇਰਾ ਨਿਸ਼ਾਨ ਸੀ ਕੈਂਚੀ ਦਾ। ਜਾਂ ਸਾਨੂੰ ਫਾਇਦਾ ਕੀ ਹੋਇਆ ਤੇਰੀ ਸਰਪੰਚੀ ਦਾ, ਜਾਂ ਸਾਨੂੰ ਫਾਇਦਾ ਕੀ ਹੋਇਆ ਤੇਰੀ ਸਰਪੰਚੀ ਦਾ। ਹੋ ਪਹਿਲਾ ਕੋਠਾ ਤੇਰਾ ਪਵਾਇਆ ਨੀ, ਦੂਜਾ ਬਾਥਰੂਮ ਬਣਵਾਇਆ। ਪਹਿਲਾ ਕੋਠਾ ਤੇਰਾ ਪਵਾਇਆ ਨੀ, ਦੂਜਾ ਬਾਥਰੂਮ ਬਣਵਾਇਆ। ਤੀਜਾ ਕਰਜ਼ਾ ਪਾਸ ਕਰਾਇਆ ਨੀ ਪੂਰਾ ਸੱਠ ਹਜ਼ਾਰ ਕੁੜੇ। ਬਿਨਾਂ ਗੱਲ ਤੋਂ ਤਾਨੇ ਨਾ ਸਰਪੰਚ ਨੂੰ ਮਾਰ ਕੁੜੇ, ਹੋ ਬਿਨਾਂ ਗੱਲ ਤੋਂ ਤਾਨੇ ਨਾ ਸਰਪੰਚ ਨੂੰ ਮਾਰ ਕੁੜੇ। ਅੱਠਾਂ ਵੋਟਾਂ ਵਿੱਚੋਂ ਸਾਡੀ ਇੱਕ ਗਈ ਨਾ ਪਾਸੇ ਵੇ, ਤੇਰੇ ਪਿੱਛੇ ਲੜਦੇ ਰਹੇ ਸਾਡੇ ਫੜ ਕੇ ਮੁੰਡੇ ਗੰਡਾਸੇ ਵੇ। ਵੋਟਾਂ ਦੇ ਵਿੱਚ ਸਿਰ ਪਾਟ ਗਿਆ ਸਾਡੇ ਰਿੰਪੀ ਦਾ, ਜਾਂ ਸਾਨੂੰ ਫਾਇਦਾ ਕੀ ਹੋਇਆ ਤੇਰੀ ਸਰਪੰਚੀ ਦਾ, ਜਾਂ ਸਾਨੂੰ ਫਾਇਦਾ ਕੀ ਹੋਇਆ ਤੇਰੀ ਸਰਪੰਚੀ ਦਾ। ਤੇਲ ਮਿੱਟੀ ਦੀ ਤੈਨੂੰ ਮਿਲਦਾ ਨਾਲੇ ਦਾਲ ਤੇ ਦਾਣੇ, ਘਰ ਵਾਲਾ ਤੇਰਾ ਸੁੱਤਾ ਰਹਿੰਦਾ ਰੱਖ ਕੇ ਬਾਂਹ ਸਰ੍ਹਾਣੇ। ਤੇਲ ਮਿੱਟੀ ਦਾ ਤੈਨੂੰ ਮਿਲਦਾ ਨਾਲੇ ਦਾਲ ਤੇ ਦਾਣੇ, ਘਰ ਵਾਲਾ ਤੇਰਾ ਸੁੱਤਾ ਰਹਿੰਦਾ ਰੱਖ ਕੇ ਬਾਂਹ ਸਰ੍ਹਾਣੇ। ਖਾ ਕੇ ਬਾਦਲ ਦੇ ਛੋਲੇ ਤੇਰਾ ਵੱਧ ਗਿਆ ਭਾਰ ਕੁੜੇ, ਬਿਨਾਂ ਗੱਲ ਤੋਂ ਤਾਨੇ ਨਾ ਸਰਪੰਚ ਨੂੰ ਮਾਰ ਕੁੜੇ। ਹਾਂ, ਬਿਨਾਂ ਗੱਲ ਤੋਂ ਤਾਨੇ ਨਾ ਸਰਪੰਚ ਨੂੰ ਮਾਰ ਕੁੜੇ।